ਵਡਹੰਸ ਮਹੱਲਾ ਤੀਜਾ। ਰਸਨਾ ਹਰ ਸਾਧ ਲੱਗੀ ਸਹਿਜ ਸੁਭਾਇ।
ਜਿਨ੍ਹਾਂ ਦੀ ਰਸਨਾ ਭਾਈ ਹਰੀ ਦੇ ਨਾਮ ਸਵਾਦ 'ਚ ਲੱਗੀ ਹੋਈ ਹੈ, ਉਹਨਾਂ ਨੂੰ ਸ਼ਾਂਤੀ ਸੁਭਾਅ ਪ੍ਰਾਪਤ ਹੋ ਗਿਆ ਸੁਤੇ ਸਿੱਧੀ।
ਮਨ ਤ੍ਰਿਪਤਿਆ ਹਰ ਨਾਮ ਧਿਆਏ।
ਮਨ ਵੀ ਉਹਨਾਂ ਦਾ ਰੱਜ ਗਿਆ ਹੈ ਜੋ ਪਰਮੇਸ਼ਰ ਦੇ ਨਾਮ ਨੂੰ ਧਿਆ ਕਰ ਬਿਰਤੀ ਕਰਕੇ ਧਿਆਉਂਦੇ ਹਨ।
ਸਦਾ ਸੁਖ ਸਾਚੈ ਸ਼ਬਦ ਵਿਚਾਰੀ।
ਸੱਚਾ ਸਦਾ ਸੁਖ ਉਹਨਾਂ ਨੂੰ ਪ੍ਰਾਪਤ ਹੋਇਆ ਜੋ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਦੇ ਹੈ।
ਆਪਣੇ ਸਤਿਗੁਰ ਵਿਟੋ ਸਦਾ ਬਲਿਹਾਰੀ।
ਆਪਣੇ ਸਤਿਗੁਰੂ ਨਾਨਕ ਗੁਰੂ ਅੰਗਦ ਸਾਹਿਬ ਤੋਂ ਸੈਂਕੜੇ ਵਾਰੀ ਸਦਾ ਬਲਿਹਾਰ ਜਾਈਏ।
ਰਹਾਉ। ਅੱਖੀ ਸੰਤੋਖੀਆ ਏਕ ਲਿਵ ਲਾਏ।
ਅੱਖਾਂ ਵੀ ਸੰਤੁਸ਼ਟ ਹੋ ਗਈਆਂ ਇੱਕ ਪਰਮੇਸ਼ਰ 'ਚ ਲਿਵ ਲਾਉਣੇ ਕਰਕੇ। ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ, ਇਹ ਗੁਣ ਧਾਰ ਲਿਆ, ਅੱਖਾਂ ਸੰਤੁਸ਼ਟ ਹੋ ਗਈਆਂ। ਇਹ ਨੇਤਰੋ ਮੇਰਾ ਹਰ ਤੋਂ ਮੈਂ ਜੋਤ ਤਰੀ, ਹਰ ਬਿਨ ਅਵਰ ਨਾ ਵੇਖੋ ਕੋਈ। ਇਹ ਸੰਸਾਰ ਤੋਂ ਦੇਖਦੇ ਇਹ ਹਰ ਕਾ ਰੂਪ ਹਰ ਰੂਪ ਨਜ਼ਰੀ ਆਇਆ। ਇਉਂ ਸੰਤੁਸ਼ਟ ਹੋ ਗਈਆਂ, ਸੰਤੋਖ ਦੇ ਸਹਿਤ ਅੱਖਾਂ ਹੋ ਗਈਆਂ ਇੱਕ ਪਰਮੇਸ਼ਰ ਦੀ ਲਿਵ ਲਾਉਣੇ ਕਰਕੇ।
ਮਨ ਸੰਤੋਖਿਆ ਦੂਜਾ ਭਾਉ ਗਵਾਏ।
ਮਨ ਨੂੰ ਵੀ ਸੰਤੋਖ ਆ ਗਿਆ, ਸੰਤੁਸ਼ਟ ਹੋ ਗਿਆ ਦ્વੈਤ ਭਾਵ ਨੂੰ ਗਵਾ ਕਰਕੇ ਅੰਦਰੋਂ।
ਦੇਹ ਸਰੀਰ ਸੁਖ ਹੋਵੈ ਸ਼ਬਦ ਹਰ ਨਾਏ।
ਇਹ ਦੇਹ ਜਿਹੜਾ ਹੈ ਸਥੂਲ ਸਰੀਰ ਤੇ ਸੂਖਮ ਸਰੀਰ ਤੇ ਕਾਰਨ ਦੇ, ਇਹਨਾਂ ਨੂੰ ਵੀ ਸੁੱਖ ਪ੍ਰਾਪਤ ਹੁੰਦਾ ਹੈ।
ਸ਼ਬਦ ਹਰ ਨਾਏ।
ਸੱਚੇ ਸ਼ਬਦ ਹਰੀ ਦੇ ਨਾਮ ਗੁਰਾਂ ਦੇ ਸੱਚੇ ਸ਼ਬਦ ਕਰਕੇ ਜਿਹੜੇ ਗੁਰੂ ਸਾਹਿਬ ਦਿੰਦੇ ਆ ਨਾ ਉਪਦੇਸ਼, ਬੁੱਧੀ ਦੇ ਅੰਦਰ ਵੀ ਸੁੱਖ ਹੁੰਦਾ ਹੈ, ਸਰੀਰ 'ਚ ਵੀ ਸੁੱਖ ਹੁੰਦਾ ਸੱਚੇ ਹਰਨਾਮ ਦੇ ਸ਼ਬਦ ਉਪਦੇਸ਼ ਕਰਕੇ।
ਨਾਮ ਪਰਮਲ ਹਿਰਦੈ ਰਹਿਆ ਸਮਾਏ।
ਨਾਮ ਤਾਂ ਸਾਧ ਸੰਗਤ ਪਰਮਲ ਚੰਨਣ ਦੀ ਨਿਆਈ ਹੈ, ਜਿਨ੍ਹਾਂ ਦੇ ਹਿਰਦੇ ਸਮਾ ਰਿਹਾ ਸਾਰੇ ਇੰਦਰੀਏ, ਸਾਰੇ ਪ੍ਰਾਣ ਸਭ ਨਾਮ ਦੀ ਮਹਿਕ ਦੇ ਨਾਲ ਖੁਸ਼ਬੂਦਾਰ ਭਗਤੀ ਦੇ ਸਹਿਤ ਕਰਤੇ।
ਨਾਨਕ ਮਸਤਕ ਜਿਸ ਵੱਡ ਭਾਗ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਦੇ ਮੱਥੇ ਦੇ ਸ੍ਰੇਸ਼ਟ ਭਾਗ ਹਨ,
ਗੁਰ ਕੀ ਬਾਣੀ ਸਹਿਜ ਬੈਰਾਗ।
ਉਹਨਾਂ ਨੂੰ ਸਤਿਗੁਰਾਂ ਦੀ ਬਾਣੀ ਦੁਆਰਾ ਸੁਤੇ ਹੀ ਵਿਰਾਗ ਚੜਿਆ ਰਹਿੰਦਾ। ਹਰ ਵਕਤ ਸ਼ਾਂਤ ਸਹਿਤ ਹੋ ਕੇ ਵਿਰਾਗ ਦੇ ਸਹਿਤ ਰਹਿੰਦੇ ਹੈ, ਕਦੇ ਮੋਹ ਨਹੀਂ ਫੁਰਦਾ ਸਰੀਰਾਂ ਦਾ।
ਵਡਹੰਸ ਮਹੱਲਾ ਤੀਜਾ। ਪੂਰੇ ਗੁਰ ਤੇ ਨਾਮ ਪਾਇਆ ਜਾਏ।
ਇਹ ਭਾਈ ਅੰਮ੍ਰਿਤ ਨਾਮ ਪੂਰਨ ਸਤਿਗੁਰੂ ਨਾਨਕ ਦੇਵ ਜੀ ਦੀ ਕਿਰਪਾ ਕਰਕੇ ਪ੍ਰਾਪਤ ਕੀਤਾ ਜਾਂਦਾ ਹੈ।
ਸੱਚੈ ਸ਼ਬਦ ਸੱਚ ਸਮਾਏ।
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸੱਚ ਸਰੂਪ ਚ ਸਮਾ ਜਾਈਦਾ, ਭੇਦ ਹੋ ਜਾਈਦਾ, ਮਿਲ ਜਾਈਦਾ ਹੈ।
ਏ ਮਨ ਨਾਮ ਨਿਧਾਨ ਤੂੰ ਪਾਏ।
ਇਸ ਮਨ ਨੂੰ ਸਿੱਖਿਆ ਦਈਏ, ਹੇ ਮਨਾ ਤੂੰ ਨਾਮ ਦਾ ਖਜ਼ਾਨਾ ਹੈ, ਗੁਰਾਂ ਦੇ ਪਾਸੋਂ ਪ੍ਰਾਪਤ ਕਰ।
ਆਪਣੇ ਗੁਰ ਕੀ ਮੰਨ ਲੈ ਰਜਾਏ।
ਆਪਣੇ ਸਤਿਗੁਰੂ ਨਾਨਕ ਦੇਵ ਜੀ ਹੈ, ਹੋਰ ਨਹੀਂ ਕੋਈ ਦੁਨੀਆ ਦਸਾਂ ਪਾਤਸ਼ਾਹ ਤੋਂ ਬਿਨਾਂ। ਆਪਣੇ ਸਤਿਗੁਰਾਂ ਦੀ ਆਗਿਆ ਮੰਨ ਲੈ, ਆਗਿਆ 'ਚ ਮੰਨਣੇ ਕਰਕੇ ਤੈਨੂੰ ਨਾਮ ਦੀ ਪ੍ਰਾਪਤੀ ਹੋਵੇਗੀ।
ਰਹਾਉ। ਗੁਰ ਕੈ ਸ਼ਬਦ ਵਿੱਚੋਂ ਮੈਲ ਗਵਾਏ।
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਜਿਹੜੀ ਹਿਰਦੇ ਦੇ ਅੰਦਰ ਮੈਲ ਹੈ ਪਾਪਾਂ ਦੀ, ਅਵਿਦਿਆ ਦੀ, ਇਹਨੂੰ ਸਾਰੀ ਨੂੰ ਗਵਾਉਣਾ ਕਰ।
ਨਿਰਮਲ ਨਾਮ ਵਸੈ ਮਨ ਆਏ।
ਜਦੋਂ ਨਾਮ ਮਨ 'ਚ ਆ ਕੇ ਵਸੇਗਾ ਤਾਂ ਨਿਰਮਲ ਹੋ ਜਾਏਗਾ, ਪਾਪਾਂ ਦੀ ਮੈਲ ਤੇਰੀ ਨਿਵਰਤ ਹੋ ਜਾਏਗੀ। ਉਜਲ ਨਾਮ ਹੈ, ਮੈਲਾਂ ਨੂੰ ਧੋਣ ਵਾਲਾ ਜਦੋਂ ਮਨ 'ਚ ਆ ਕੇ ਵਸੇਗਾ।
ਭਰਮੇ ਭੂਲਾ ਫਿਰੈ ਸੰਸਾਰ।
ਜਿੰਨਾ ਸੰਸਾਰ ਹੈ ਗੁਰੂ ਦਾ ਨਾਮ ਨਹੀਂ ਜਪਦੇ, ਭਰਮ ਵਿੱਚ ਭੁੱਲਿਆ ਹੋਇਆ ਸਾਰਾ ਸੰਸਾਰ ਤੁਰਿਆ ਫਿਰਦਾ ਜੂਨਾਂ 'ਚ ਵਾਸ਼ਨਾ 'ਚ।
ਮਰ ਜਨਮੈ ਜਮ ਕਰੇ ਖੁਆਰ।
ਉਹ ਮਰਦੇ ਰਹਿੰਦੇ ਆ, ਫਿਰ ਮੌਤ ਕਰਕੇ ਜੰਮਦੇ ਰਹਿੰਦੇ ਵਾਸਨਾ ਕਰਕੇ। ਜਮ ਹਰ ਵਾਰੀ ਹਮੇਸ਼ਾ ਲਈ ਖਰਾਬ ਕਰਦਾ ਰਹਿੰਦਾ, ਜੂਨਾਂ 'ਚ ਪਾ ਪਾ ਕੇ, ਨਰਕ 'ਚ ਪਾ ਪਾ ਕੇ।
ਨਾਨਕ ਸੇ ਵਡ ਭਾਗੀ ਜਿਨ ਹਰ ਨਾਮ ਧਿਆਇਆ।
ਸਤਿਗੁਰੂ ਜੀ ਕਹਿੰਦੇ ਉੱਤਮ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਭਾਈ ਧਿਆਇਆ ਇੱਕ ਚਿੱਤ ਹੋ ਕੇ।
ਗੁਰ ਪ੍ਰਸਾਦੀ ਮਨ ਵਸਾਇਆ।
ਗੁਰਾਂ ਦੀ ਕਿਰਪਾ ਕਰਕੇ ਵਾਹਿਗੁਰੂ ਦੇ ਨਾਮ ਨੂੰ ਮਨ 'ਚ ਵਸਾਇਆ, ਮੰਨਣ ਕੀਤਾ ਜਿਨ੍ਹਾਂ ਨੇ ਵਸਾਇਆ, ਨਿਧਿਆਸਨ ਕੀਤਾ, ਕਮਾਈ ਕੀਤੀ ਹੈ।
ਵਡਹੰਸ ਮਹੱਲਾ ਤੀਜਾ। ਹਉਮੈ ਨਾਵੈ ਨਾਲ ਵਿਰੋਧ ਹੈ।
ਇਹ ਭਾਈ ਹਉਮੈ ਦਾ ਤੇ ਨਾਮ ਦਾ ਆਪਸ ਵਿੱਚ ਹੀ ਵੈਰ ਹੈ। ਮਹਾਰਾਜ ਕਹਿਣ ਲੱਗੇ
ਦੋਇ ਨਾ ਵਸਹਿ ਇਕ ਥਾਇ।
ਜਿਸ ਦੇ ਵਿੱਚ ਹਉਮੈ ਹੈ ਉੱਥੇ ਨਾਮ ਨਹੀਂ ਵਸਦਾ, ਜਿੱਥੇ ਨਾਮ ਵਸਦਾ ਉੱਥੇ ਹਉਮੈ ਨਹੀਂ ਰਹਿੰਦੀ। ਦੋਵੇਂ ਇੱਕ ਜਗ੍ਹਾ 'ਚ ਨਹੀਂ ਰਹਿ ਸਕਦੇ ਹਨ।
ਹਉਮੈ ਵਿੱਚ ਸੇਵਾ ਨਾ ਹੋਵਈ,
ਜਿੰਨਾ ਚਿਰ ਹਉਮੈ ਦੇ ਵਿੱਚ ਰਹਿੰਦਾ ਪੁਰਖ, ਓਨਾ ਚਿਰ ਕੋਈ ਸੇਵਾ ਟਹਿਲ ਨਹੀਂ ਹੋ ਸਕਦੀ ਉਹਦੇ ਪਾਸੋਂ।
ਤਾਂ ਮਨ ਬਿਰਥਾ ਜਾਏ।
ਓਨਾ ਚਿਰ ਮਨ ਦਾ ਸਾਧਨ ਕੀਤਾ ਸਭ ਨਿਸ਼ਫਲ ਜਾਂਦਾ, ਹਉਮੈ ਦੇ ਸਹਿਤ ਜਿੰਨਾ ਚਿਰ ਕਰਦਾ ਹੈ।
ਹਰ ਚੇਤ ਮਨ ਮੇਰੇ,
ਹੇ ਮੇਰੇ ਪਿਆਰੇ ਮਨਾ, ਅਕਾਲ ਪੁਰਖ ਨੂੰ ਚੇਤੇ ਕਰ।
ਤੂੰ ਗੁਰ ਕਾ ਸ਼ਬਦ ਕਮਾਏ।
ਤੂੰ ਸਤਿਗੁਰੂ ਸਾਹਿਬ ਦਾ ਸ਼ਬਦ ਵਾਹਿਗੁਰੂ ਮੰਤਰ ਕਮਾਉਣਾ ਕਰ।
ਹੁਕਮ ਮੰਨਹਿ ਤਾਂ ਹਰ ਮਿਲੈ,
ਜੇ ਮਹਾਰਾਜ ਦਾ ਹੁਕਮ ਮੰਨੇ, ਵਾਹ ਵਾਹ ਅੰਮ੍ਰਿਤ ਨਾਮ ਜਪੇ ਤਾਂ ਹਰੀ ਦੀ ਪ੍ਰਾਪਤੀ ਹੋ ਜਾਏ, ਤੈਨੂੰ ਮਿਲ ਪਵੇ ਹਰੀ।
ਤਾਂ ਵਿੱਚੋਂ ਹਉਮੈ ਜਾਏ।
ਤਾਂ ਜਿਹੜੀ ਤੇਰੇ ਅੰਦਰ ਹਉਮੈ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ, ਆਪ ਗਵਾਏ ਆਪ ਹੈ ਗੁਣ ਗੁਣੀ ਪਰੋਈ।
ਰਹਾਉ। ਤਾਂ ਵਿੱਚੋਂ ਹਉਮੈ ਜਾਏ।
ਤਾਂ ਤੇਰੇ ਹਿਰਦੇ ਵਿੱਚੋਂ ਹੰਗਤਾ ਜਿਹੜੀ ਉਹ ਚਲੀ ਜਾਵੇ ਦੇ ਮਾਨ।
ਰਹਾਉ। ਹਉਮੈ ਸਭ ਸਰੀਰ ਹੈ,
ਇਹ ਸਾਰੇ ਸਰੀਰਾਂ ਦੇ ਅੰਦਰ ਦੇਹ ਦੀ ਹੰਗਤਾ ਬਣੀ ਰਹਿੰਦੀ ਹੈ।
ਹਉਮੈ ਊਪਤ ਹੋਏ।
ਹਉਮੈ ਕਰਕੇ ਉਤਪਤੀ ਹੁੰਦੀ ਜੀਵ ਭਾਵ ਦੀ।
ਹਉਮੈ
ਹਉਮੈ ਕਰ ਕਰ ਜਗ ਤੋਂ ਜਨ ਤੋਂ ਪਾਇਆ, ਜਗ ਤੋਂ ਪਾਇਆ।
ਵੱਡਾ ਗੁਬਾਰ ਹੈ,
ਜਿਹੜੀ ਹਉਮੈ ਬੜਾ ਹਨੇਰਾ ਪਿਆ ਹੋਇਆ ਪਰਮੇਸ਼ਰ ਵੱਲੋਂ।
ਹਉਮੈ ਵਿੱਚ ਬੁੱਝ ਨਾ ਸਕੈ ਕੋਈ।
ਜਿੰਨਾ ਚਿਰ ਦੇਹ ਵਿੱਚ ਹਉਮੈ ਓਨਾ ਚਿਰ ਪਰਮੇਸ਼ਰ ਨੂੰ ਬੁੱਝ ਸਮਝ ਨਹੀਂ ਸਕਦਾ, ਕੋਈ ਪੁੱਛ ਨਹੀਂ ਸਕਦਾ ਹੈ।
ਹਉਮੈ ਵਿੱਚ ਭਗਤ ਨਾ ਹੋਵਈ,
ਜਿੰਨਾ ਚਿਰ ਦੇਹ ਦੀ ਹਉਮੈ ਅੰਦਰ ਓਨਾ ਚਿਰ ਵਾਹਿਗੁਰੂ ਦੀ ਭਗਤੀ ਨਹੀਂ ਹੋ ਸਕਦੀ।
ਹੁਕਮ ਨਾ ਬੁਝਿਆ ਜਾਏ।
ਓਨਾ ਚਿਰ ਵਾਹਿਗੁਰੂ ਦਾ ਭਾਣਾ ਜਿਹੜਾ ਮੰਨਣਾ ਇਹ ਬੁੱਝਿਆ ਨਹੀਂ, ਸਮਝਿਆ ਨਹੀਂ ਜਾਂਦਾ ਹੈ।
ਹਉਮੈ ਵਿੱਚ ਜੀਉ ਬੰਧ ਹੈ,
ਹਉਮੈ ਵਿੱਚ ਹੀ ਜੀਵ ਬੱਝੇ ਹੋਏ ਹਨ, ਓਨਾ ਚਿਰ ਮਨ 'ਚ ਨਾਮ ਨਹੀਂ ਵਸਦਾ ਹੈ।
ਨਾਮ ਨਾ ਵਸੈ ਮਨ ਆਏ। ਨਾਨਕ ਸਤਿਗੁਰ ਮਿਲਿਐ ਹਉਮੈ ਗਈ,
ਭਾਈ ਸਤਿਗੁਰਾਂ ਨਾਲ ਮਿਲ ਕੇ ਜੋ ਦੇਹ ਦੀ ਹੰਗਤਾ ਮਿਟ ਜਾਂਦੀ ਹੈ, ਤਾਂ ਮਨ 'ਚ ਆ ਕੇ ਗੁਰਾਂ ਦੀ ਕਿਰਪਾ ਕਰਕੇ ਸੱਚਾ ਆ ਕੇ ਵਸਦਾ ਹੈ।
ਤਾਂ ਸੱਚ ਵਸਿਆ ਮਨ ਆਏ। ਸੱਚ ਕਮਾਵੈ ਸੱਚ ਰਹੈ,
ਉਹ ਗੁਰਮੁਖ ਸੱਚ ਨਾਮ ਦੀ ਕਮਾਈ ਕਰਦੇ ਹੈ, ਸੱਚ ਵਿੱਚ ਸਥਿਤ ਰਹਿੰਦੇ ਹਨ, ਕਮਾਉਣ ਵਿੱਚ, ਮੰਨਣ ਵਿੱਚ।
ਸੱਚੇ ਸੇਵ ਸਮਾਏ।
ਸੱਚੇ ਦੀ ਸੇਵਾ ਨਿਧਿਆਸਨ ਕਰਕੇ ਸੱਚੇ 'ਚ ਸਮਾ ਜਾਂਦੇ, ਮਸਤ ਹੋ ਜਾਂਦੇ, ਲੀਨ ਹੋ ਜਾਂਦੇ ਹਨ। ਸੱਚ ਦੀ ਸਰੀਰ ਕਰਕੇ ਕਮਾਈ ਕਰਦੇ ਹੈ, ਸੱਚ ਦੇ ਵਿੱਚ ਮਨ ਕਰਕੇ ਸਥਿਤ ਰਹਿੰਦੇ ਹੈ, ਸੱਚੇ ਦੇ Kirtan ਭਗਤੀ ਦੁਆਰਾ ਸੇਵਾ ਕਰਕੇ ਮਸਤੀ 'ਚ ਸਮਾ ਜਾਂਦੇ ਹੈ, ਅਭੇਦ ਹੋ ਜਾਂਦੇ ਹਨ।
ਨਾਨਕ ਸਤਿਗੁਰ ਮਿਲਿਐ ਹਉਮੈ ਗਈ, ਤਾਂ ਸੱਚ ਵਸਿਆ ਮਨ ਆਏ। ਸੱਚ ਕਮਾਵੈ ਸੱਚ ਰਹੈ, ਸੱਚੇ ਸੇਵ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਡਹੰਸ ਮਹੱਲਾ ਚੌਥਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਏਕ ਏਕ ਏਕੋ ਪ੍ਰਭ ਠਾਕੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਤੀਜੇ ਪਾਤਸ਼ਾਹ ਦੇ ਵਡਹੰਸ ਦੇ 9 ਸ਼ਬਦ ਅੰਮ੍ਰਿਤ ਵੇਲੇ ਹੋਏ ਹਨ। ਹੁਣ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਦੀ ਅੰਮ੍ਰਿਤ ਰੂਪ ਬਾਣੀ ਵਡਹੰਸ ਰਾਗ ਵਿੱਚ ਆਰੰਭ ਹੁੰਦੀ ਹੈ। ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਗੋਇੰਦਵਾਲ ਸਾਹਿਬ ਵਿੱਚ ਦਰਸ਼ਨ ਕਰਨ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਨ।
ਇੱਥੇ ਸੰਗਤ ਨੇ ਗੁਰੂ ਸਾਹਿਬ ਨੂੰ ਪ੍ਰੇਮ ਦੇ ਨਾਲ ਦੀਵਾਨ ਵਿੱਚ ਬਿਠਾ ਕੇ ਉਪਦੇਸ਼ ਸੁਣਨ ਦੀ ਇੱਛਾ ਪ੍ਰਗਟ ਕੀਤੀ, ਤਾਂ ਗੁਰੂ ਮਹਾਰਾਜ ਸਾਹਿਬ ਨੇ ਵਿਰਾਗਮਈ ਇਹ ਸ਼ਬਦ ਵਡਹੰਸ ਦੇ ਸੰਗਤ ਦੇ ਪ੍ਰਥਾਂ ਗੋਇੰਦਵਾਲ ਸਾਹਿਬ ਵਿੱਚ ਉਚਾਰਨ ਕੀਤੇ ਹਨ। ਸਾਧ ਸੰਗਤ ਜੀ, ਵਡਹੰਸ ਮਹੱਲਾ ਚੌਥਾ ਚੌਥੇ ਪਾਤਸ਼ਾਹ ਉਚਾਰਨ ਕਰਦੇ ਹਨ। ਘਰ ਪਹਿਲਾ ਪਹਿਲੇ ਸੁਰਤਾਰ ਦੇ ਅੰਦਰ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਜੋ ਪਰਮੇਸ਼ਰ ਹੈ ਉਹ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸੇਜ ਏਕ ਏਕੋ ਪ੍ਰਭ ਠਾਕੁਰ।
ਇਹ ਗੁਰਮੁਖ ਗੁਰ ਸਿੱਖੋ, ਸਾਰਿਆਂ ਦੀ ਪ੍ਰਾਪਤੀ ਵਾਸਤੇ ਅੰਤःਕਰਨ ਰੂਪੀ ਇੱਕ ਸੇਜਾ ਹੈ। ਮਨ ਬੁੱਧ ਚਿੱਤ ਹੰਕਾਰ ਜਿਸਦੇ ਦੋ ਪਾਵੇ ਹਨ, ਜਿਹਦੀਆਂ ਬਿਰਤੀਆਂ ਸੇਰਵੇ ਤੇ ਬਾਹੀਆਂ ਹਨ, ਪ੍ਰੇਮ ਰੂਪੀ ਬਾਣ ਦੇ ਨਾਲ ਬੁਣਿਆ ਹੋਇਆ ਹੈ, ਸਮਤਾ ਰੂਪੀ ਵਿਛਾਉਣਾ ਵਿਛਿਆ ਹੋਇਆ ਹੈ, ਤੁਲਤਾ ਰੂਪੀ ਤੁਲਾਈ ਵਿਛੀ ਹੋਈ ਹੈ ਅਤੇ ਚਾਰੇ ਮਹਾਵਾਕ ਇਹ ਸੇਜ ਬੰਦ ਹਨਗੇ। ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ ਜਿਹੜੇ ਗੁਣ ਹਨਗੇ ਇਹ ਤੋਤੇ ਉੱਤੇ ਲਟਕ ਰਹੇ ਹਨ। ਇਹ ਸੇਜਾ ਦੇ ਉੱਤੇ ਭਗਤੀ ਰੂਪ ਸਿਰਪੋਸ਼ ਹੈ ਅਤੇ ਸੇਜਾ ਦੇ ਅੰਦਰ ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ਿਆਂ ਦਾ ਜਿਹੜਾ ਤਿਆਗ ਕਰਨਾ ਹੈ, ਕਾਮ ਕ੍ਰੋਧ ਦਾ ਤਿਆਗ ਕਰਨਾ ਹੈ, ਫੁੱਲ ਅਰਪਣ ਕਰਨੇ ਹੈ। ਇਸ ਪ੍ਰਕਾਰ ਅੰਤःਕਰਨ ਰੂਪੀ ਕੋਈ ਸੇਜਾ ਹੈ ਤੇ ਕੋਈ ਪ੍ਰਭੂ ਸਾਰਿਆਂ ਦਾ ਠਾਕੁਰ ਸੁਆਮੀ ਮਾਲਕ ਪਰਮੇਸ਼ਰ ਹੈ।
ਗੁਰਮੁਖ ਹਰ ਰਾਵੇ ਸੁਖ ਸਾਗਰ।
ਜਿਹੜੇ ਗੁਰਮੁਖ ਹੋਣਗੇ ਉਹ ਸੁੱਖਾਂ ਦਾ ਸਮੁੰਦਰ ਜੋ ਹਰੀ ਹੈ ਉਹਦੇ ਆਨੰਦ ਨੂੰ ਰਾਵੇ ਮਾਨਣਾ ਕਰਦੇ ਹੈ। ਹਰ ਵਕਤ ਮਹਾਰਾਜ ਦੇ ਆਨੰਦ ਨੂੰ ਮਾਣਦੇ ਹਨ। ਗੁਰਮੁਖ ਉਚਾਰਨ ਕਰਦੇ ਹੋਏ ਉਹਦੇ ਆਨੰਦ ਨੂੰ ਮਾਣਦੇ ਹਨ।
ਮੈਂ ਪ੍ਰਭ ਮਿਲਣ ਪ੍ਰੇਮ ਮਨ ਆਸਾ।
ਆਪਣੀ ਜਿਗਿਆਸਾ ਪ੍ਰਗਟ ਕਰਨ ਵਾਸਤੇ ਜਿਗਿਆਸੂਆਂ ਦੇ ਮੁਖ ਦੁਆਰਾ ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ, ਹੇ ਸੰਤ ਜਨੋ, ਮੇਰੇ ਮਨ ਦੇ ਵਿੱਚ ਵੀ ਪ੍ਰਭੂ ਦੇ ਮਿਲਣ ਦੀ ਬਹੁਤ ਪ੍ਰੇਮ ਹੈ ਤੇ ਮਨ 'ਚ ਆਸ ਲੱਗੀ ਹੋਈ ਹੈ।
ਗੁਰ ਪੂਰਾ ਮੇਲਾਵੈ ਮੇਰਾ ਪ੍ਰੀਤਮ।
ਮੇਰਾ ਜੋ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਹੈ, ਸਰਬ ਕਾ ਪਤੀ, ਉਹਦੇ ਨਾਲ ਪੂਰਨ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਮਿਲਾਉਣ ਵਾਲੇ ਹਨ।
ਹਉ ਵਾਰ ਵਾਰ ਆਪਣੇ ਗੁਰੂ ਕਉ ਜਾਸਾ।
ਆਪਣੇ ਸਤਿਗੁਰੂ ਗੁਰੂ ਅਮਰਦੇਵ ਮਹਾਰਾਜ ਜੀ ਦੇ ਉੱਪਰੋਂ ਅਸੀਂ ਵਾਰ-ਵਾਰ ਕੁਰਬਾਨ ਜਾਂਦੇ ਹਾਂ ਆਪਣੇ ਸਤਿਗੁਰਾਂ ਦੇ ਉੱਪਰੋਂ।
ਰਹਾਉ ਮੈਂ ਅਵਗਣ ਭਰਪੂਰ ਸਰੀਰੇ।
ਹੇ ਸਤਿਗੁਰੂ, ਮੇਰੇ ਵਿੱਚ ਔਗਣ ਬਹੁਤ ਸਾਰੇ ਹਨ, ਸਰੀਰ ਸਾਡੇ ਔਗਣਾਂ ਦੇ ਨਾਲ ਭਰੇ ਹੋਏ ਹਨ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ।
ਹਉ ਕਿਉ ਕਰ ਮਿਲਾਂ ਆਪਣੇ ਪ੍ਰੀਤਮ ਪੂਰੇ।
ਆਪਣਾ ਜੋ ਪ੍ਰੀਤਮ ਸਾਰਿਆਂ ਥਾਂ ਪੂਰਨ ਪਰਮੇਸ਼ਰ ਹੈ, ਉਸ ਨੂੰ ਅਸੀਂ ਕਿਸ ਪ੍ਰਕਾਰ ਮਹਾਰਾਜ ਮਿਲ ਸਕੀਏ?
ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ।
ਜਿਹਨੂੰ ਆਤਮਾ ਰੂਪੀ ਸਰਧਾ ਆਦਿ ਗੁਣਾਂ ਵਾਲੀਆਂ ਨੇ, ਗਿਆਨ ਰੂਪੀ ਗੁਣ ਵਾਲੀਆਂ ਨੇ, ਮੇਰਾ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਪ੍ਰਾਪਤ ਕੀਤਾ ਹੈ।
ਤੇ ਮੈਂ ਗੁਣ ਨਾਹੀ ਹਉ ਕਿਉ ਮਿਲਾ ਮੇਰੀ ਮਾਇਆ।
ਉਹ ਮੇਰੇ ਵਿੱਚ ਗੁਣ, ਗਿਆਨ ਆਦਿ ਗੁਣ, ਸਰਧਾ ਆਦਿ ਗੁਣ ਮੇਰੇ ਵਿੱਚ ਹੈ ਨਹੀਂ। ਹੇ ਮੇਰੀ ਮਾਤਾ ਪਿਤਾ ਰੂਪ ਸੰਤ ਜਨੋ, ਤਤਵੇਤੇ ਮਹਾਤਮਾ ਜਨੋ, ਅਸੀਂ ਕਿਸ ਪ੍ਰਕਾਰ ਉਹਦੇ ਨਾਲ ਮਿਲ ਸਕੀਏ?
ਹਉ ਕਰ ਕਰ ਥਾਕਾ
ਤੋਂ ਮੈਂ ਬੜੇ ਸਾਰੇ ਯਤਨ ਕਰਕੇ ਜਗ ਆਦਿ ਕਰਨੇ, ਇਸ ਤਰ੍ਹਾਂ ਦੇ ਯਤਨ ਜਪ ਤਪ ਰੂਪ ਸਭ ਕਰਕੇ ਥੱਕ ਚੁੱਕਾ ਹਾਂ।
ਨਾਨਕ ਗਰੀਬ ਰਾਖੋ।
ਮੇਰਾ ਕੋਈ ਜ਼ੋਰ ਨਹੀਂ ਚੱਲਦਾ ਆਪਦੀ ਪ੍ਰਾਪਤੀ ਵਿੱਚ। ਅਸੀਂ ਗਰੀਬ ਹਾਂ, ਮਹਾਰਾਜ ਸਾਧਨਾਂ ਦੇ ਮਾਣ ਤੋਂ ਰਹਿਤ ਹਾਂ। ਹੇ ਹਰੀ, ਮੇਰੇ ਤਾਈਂ ਰੱਖਣਾ ਕਰੋ ਆਪ ਆਪ ਦੀ ਸ਼ਰਨ ਵਿੱਚ।
ਵਡਹੰਸ ਮਹੱਲਾ ਚੌਥਾ।
ਇਉਂ ਗੁਰਮੁਖ ਬਣ ਕਰਕੇ ਉਸ ਪਰਮੇਸ਼ਰ ਦੇ ਆਨੰਦ ਨੂੰ ਮਾਣਿਆ ਜਾਂਦਾ ਹੈ।